ਹਰਮੀਤ ਸਿੰਘ ਪਠਾਣ ਮਾਜਰਾ ਜਿੰਦਾਬਾਦ, ਹਰਮੀਤ ਸਿੰਘ ਪਠਾਣ ਮਾਜਰਾ ਜਿੰਦਾਬਾਦ। ਹਲਕਾ ਬਚਾਓ, ਹਲਕਾ ਬਚਾਓ, ਹਰਮੀਤ ਸਿੰਘ ਪਠਾਣ ਮਾਜਰਾ ਜਿੰਦਾਬਾਦ, ਹਰਮੀਤ ਸਿੰਘ ਪਠਾਣ ਮਾਜਰਾ ਜਿੰਦਾਬਾਦ, ਹਰਮੀਤ ਸਿੰਘ ਪਠਾਣ ਮਾਜਰਾ ਜਿੰਦਾਬਾਦ। ਹਲਕਾ ਬਚਾਓ, ਹਲਕਾ ਬਚਾਓ।
कभी शिरोमणि अकाली दल के युवा नेता रह चुके हरमीत सिंह पठान माजरा इस वक्त विधानसभा क्षेत्र सनौर से आज़ाद उम्मीदवार के तौर पे चुनाव लड़ रहे हैं। हालांकि वो उसी इलाके के होने की वजह से उनको काफ़ी उत्साह मिल रहा है, युवा उनके साथ हैं। कहीं ना कहीं हरमीत पठान माजरा के साथ युवा शक्ति का बहुत बड़ा समर्थन है। इसी बलबूते पर अपने चुनाव का प्रचार कर रहे हैं। जहां
ਤੁਸੀਂ ਆਪ ਦੇਖੋ, ਬਹੁਤ ਵਧੀਆ ਉਤਸ਼ਾਹ ਹੈ ਲੋਕਾਂ 'ਚ। ਮੈਨੂੰ ਲੱਗਦਾ ਵੀ ਇੱਕ ਤਰਫਾ ਗੇਮ ਹੋਈ ਨਹੀਂ ਹੈ। ਸਾਡੇ ਹਲਕੇ ਵਾਲਿਆਂ ਨੂੰ ਸਮਝ ਆ ਗਈ ਵੀ ਜਿਹੜੇ ਬਾਹਰਲੇ ਟਿਸ਼ੂ ਪੇਪਰ ਸਮਝਦੇ ਰਹੇ ਸਾਨੂੰ, ਸਾਨੂੰ ਵਰਤਿਆ, ਟਿਸ਼ੂ ਪੇਪਰਾਂ ਵਾਂਗੂ ਸੁੱਟਤਾ। ਹੁਣ ਸਾਡਾ ਹਲਕਾ ਸਾਰਾ ਜਾਗਰੂਕ ਹੋ ਗਿਆ। ਇਹ ਆਪਣੇ ਹਲਕੇ ਦੇ ਬੰਦੇ ਨੂੰ ਇਹ ਪਹਿਲ ਦੇਣਗੇ। ਮੇਰੇ ਵੀਰ, ਮੈਨੂੰ ਬਹੁਤ ਇਹਨਾਂ ਤੇ ਮਾਣ ਆ। ਮੈਂ ਇੱਕ ਨਾਅਰਾ ਬਣਾਇਆ ਵੀ ਬਾਹਰਲੇ ਭਜਾਓ, ਹਲਕਾ ਬਚਾਓ। ਅਸੀਂ ਇਹਨਾਂ ਨੂੰ ਸਾਰੀਆਂ ਸਰਕਾਰਾਂ ਨੂੰ ਦਿਖਾ ਦਾਂਗੇ ਵੀ ਧੱਕੇ ਨਾ ਕਿਸੇ ਨੂੰ ਥੋਪਣ ਵਾਲਿਆਂ ਨੂੰ ਸਾਡਾ ਹਲਕਾ ਕਿਵੇਂ ਐਰਕੀ ਭਜਾਉਂਦਾ। ਇਹ ਪਹਿਲੀਆਂ ਗੱਲਾਂ ਨਹੀਂ ਰਹੀਆਂ ਜਿਹੜੀਆਂ ਵੀ ਜਦੋਂ ਜਿੰਨਾ ਮਰਜ਼ੀ ਥੋਪਤਾ ਤੇ ਲੋਕ ਸਰਕਾਰਾਂ ਦੇ ਹਿਸਾਬ ਨਾਲ ਚੱਲਦੇ ਸੀ ਵੀ ਅਸੀਂ ਤੇ ਪਾਰਟੀ ਦੇ ਨੁਮਾਇੰਦੇ ਨੂੰ ਵੋਟ ਪਾਉਣੀ ਆ। ਹੁਣ ਇਹੋ ਜਿਹੀ ਕੋਈ ਗੱਲ ਨਹੀਂ ਰਹੀ। ਆ ਉਤਸ਼ਾਹ ਵੇਖ ਲਓ ਤੁਸੀਂ, ਜੇ ਅਜੇ ਚੋਣ ਜਾਬਤਾ ਲੱਗਣ ਤੋਂ ਕਿਰਪਾ ਹੋ ਜਾਣੀ ਹੈ ਇਹਨਾਂ ਲੋਕਾਂ ਨੂੰ। ਮੇਰਾ ਖਿਆਲ ਕਿਸੇ ਨੇ ਚਾਹ ਵਾਸਤੇ ਵੀ ਨਹੀਂ ਸੱਦਣਾ ਜਾਂ ਪ੍ਰੋਗਰਾਮ ਤੇ ਬਹੁਤ ਦੂਰ ਦੀਆਂ ਗੱਲਾਂ।
ਸਰ, ਵਿਕਾਸ ਦੇ ਤੌਰ ਤੇ ਵਿਕਾਸ ਦੇ ਤੌਰ ਤੇ ਹਲਕੇ ਦੇ ਵਿੱਚ ਕਿਸ ਤਰ੍ਹਾਂ ਦਾ ਮਾਹੌਲ ਹੈ ਜੀ?
ਵਿਕਾਸ ਦੇ ਤੌਰ ਤੇ ਜਿਹੜਾ ਅਸੀਂ ਮੈਨੀਫੈਸਟੋ ਬਣਾਇਆ ਸੀ, ਉਹਦੀ ਹੁਣ ਨਕਲ ਵੱਜਣੀ ਸ਼ੁਰੂ ਹੋ ਗਈ ਆ। ਚਲੋ ਦੇਰ ਆਏ ਦਰੁਸਤ ਆਏ। ਮੈਂ ਤੇ ਇੱਕ ਸਮਝਦਾ ਵੀ ਸਾਡੇ ਮੈਨੀਫੈਸਟੋ ਨੂੰ ਲੈ ਕੇ ਇਹਨਾਂ ਨੇ ਕੰਮ ਕਰਨੇ ਸ਼ੁਰੂ ਕੀਤੇ। ਸਰਦਾਰ ਲਾਲ ਸਿੰਘ ਉੱਨੀ ਸੌ ਸਤੱਤਰ ਤੋਂ ਇਲੈਕਸ਼ਨ ਲੜਦਾ ਆ, ਇਹ ਵਿਕਾਸ ਉਦੋਂ ਦੇ ਹੋਣ ਵਾਲੇ ਸੀ। ਪ੍ਰੋਫੈਸਰ ਪ੍ਰੇਮ ਸਿੰਘ ਜੀ ਚੰਦੂ ਮਾਜਰਾ ਉੱਨੀ ਸੌ ਛਿਆਸੀ ਤੋਂ ਇਲੈਕਸ਼ਨ ਲੜਦੇ ਲੜਦੇ ਰਹੇ। ਇਹ ਜਿਹੜੇ ਅੱਜ ਦੱਸਦੇ ਵੀ ਬਹੁਤ ਵੱਡੇ ਟਰਾਂਸਫਾਰਮ ਬਣ ਚੁੱਕੇ ਆ, ਗ੍ਰਿਡ ਬਣ ਚੁੱਕੇ ਆ, ਇਹ ਜੰਮਦਾ ਤੇ ਨਾ ਕੋਈ ਗ੍ਰਿਡ ਬਣਦਾ ਤੇ ਨਾ ਕੋਈ ਟਰਾਂਸਫਾਰਮ ਬਣਦਾ। ਇਹ ਜਿਹੜੇ ਜਿਨ੍ਹਾਂ ਨੂੰ ਲੋਕ ਪਾਵਰ ਦਿੰਦੇ ਆ, ਜਿਨ੍ਹਾਂ ਨੂੰ ਜਨਤਾ ਪਾਵਰ ਦਿੰਦੀ ਆ, ਉਹ ਐਡੇ ਕਿ ਕਈ ਵਾਰ ਗ੍ਰਿਡਾਂ ਤੋਂ ਵੀ ਵੱਡੇ ਵੱਡੇ ਗ੍ਰਿਡ ਲੋਕ ਬਣਾ ਦਿੰਦੇ ਆ। ਲੋਕ ਹੁਣ ਜਾਗ ਚੁੱਕੇ ਆ। ਇਹ ਜਿਹੜੇ ਗ੍ਰਿਡ ਆ ਯੂਪੀ 'ਚ ਵੀ ਬਹੁਤ ਲੱਗੇ ਜਿਨ੍ਹਾਂ 'ਚ ਕਰੰਟ ਨਹੀਂ ਹੈਗਾ। ਅਸੀਂ ਇੱਕ ਲੋਕਾਂ ਨੂੰ ਅਪੀਲ ਕਰਨੀ ਚਾਹੁੰਦੇ ਆ ਵੀ ਜਿਹੜੇ ਝੂਠੇ ਵਾਅਦੇ ਕਰਦੇ ਰਹੇ ਅੱਜ ਤੱਕ, ਇਹਨਾਂ ਤੋਂ ਆਪਾਂ ਬਚੀਏ। ਇਹ ਸਿਰਫ ਤੇ ਸਿਰਫ ਆ ਦੋ ਚਾਰ ਦਿਨ ਵਾਸਤੇ ਝੂਠੇ ਕਾਰਡ ਬਣਾ ਬਣਾ ਕੇ ਦੇ ਰਹੇ ਆ, ਝੂਠੇ ਸ਼ੋਸ਼ੇ ਛੱਡ ਰਹੇ ਆ। ਇਹਨਾਂ ਤੋਂ ਬਚੋ, ਇਹਨਾਂ ਨੂੰ ਮੂੰਹ ਨਾ ਲਾਓ। ਆਪਾਂ ਆਪਣੇ ਹਲਕੇ ਦੀ ਆਵਾਜ਼ ਬਣੀਏ ਤੇ ਤਾਂ ਕਿ ਆਪਾਂ ਹਲਕੇ ਆਪਣੇ ਨੂੰ ਵਿਕਾਸ ਦੀਆਂ ਲੀਹਾਂ ਤੇ ਲੈ ਕੇ ਜਾ ਸਕੀਏ। ਇਹਨਾਂ ਕੁਝ ਕਹਿੰਦਾ ਖਿਮਾ ਦਾ ਜਾਚਕ ਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।